ਹੇ ਕਿਰਪਾ ਦੇ ਖਜ਼ਾਨੇ, ਐਸੀ ਕਿਰਪਾ ਕਰ। ਹਮ ਹਰ ਗੁਣ ਗਾਵਹਿੰਗੇ, ਅਸੀਂ ਤੇਰੇ ਗੁਣ ਗਾਉਂਦੇ ਰਹੀਏ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਬ ਗਲ ਲਾਵਹਿੰਗੇ। ਹੇ ਸਤਿਗੁਰੂ, ਮੈਂ ਸਦਾ ਤੇਰੀ ਮਿਹਰ ਦੀ ਹੀ ਆਸ ਰੱਖਦਾ ਹਾਂ ਕਿ ਮੈਨੂੰ ਕਦੋਂ ਆਪਣੇ ਗਲ ਦੇ ਨਾਲ ਲਾਉਣਾ ਕਰੋਗੇ। ਪ੍ਰਭ ਮੋਹਿ ਕਬ ਗਲ ਲਾਵੇਂਗੇ, ਕਿਉਂਕਿ ਹਮ ਬਾਰਿਕ ਮੁਗਧ ਇਆਨ ਪਿਤਾ ਸਮਝਾਵੇਂਗੇ। ਕਿਉਂਕਿ ਅਸੀਂ ਜੀਵ ਮੂਰਖ ਅਣਜਾਣ ਬੱਚੇ ਹਾਂ। ਹਮ ਬਾਰਿਕ ਮੁਗਧ ਭਾਵ ਮੂਰਖ, ਮੁਗਧ ਇਆਨ ਪਿਤਾ ਸਮਝਾਵੇਂਗੇ। ਹੇ ਅਕਾਲ ਪੁਰਖ ਵਾਹਿਗੁਰੂ ਸਾਨੂੰ ਸਦਾ ਸਮਝਾਉਂਦੇ ਰਹਿੰਦੇ ਹਨ, ਬਾਣੀ ਰਾਹੀਂ, ਉਪਦੇਸ਼ ਰਾਹੀਂ। ਹਮ ਬਾਰਕ ਮੁਗਧ ਇਆਣ ਪਿਤਾ ਸਮਝਾਵੇਂਗੇ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਆ, ਬਾਣੀ ਰਾਹੀਂ ਉਪਦੇਸ਼ ਕਰਦੇ ਆ। ਜਦੋਂ ਅਸੀਂ ਸਮਝਾਂਗੇ, ਜਦੋਂ ਅਸੀਂ ਸੁਣਾਂਗੇ। ਉਹ ਗੱਲ ਵੱਖਰੀ ਹੈ ਕਿ ਭਾਵੇਂ ਗੁਰਬਾਣੀ ਪੜ੍ਹਨ ਦਾ ਫਲ ਹੈ, ਪਰ ਜੇ ਬਾਣੀ ਨੂੰ ਸੁਣਿਆ ਨਾ, ਸਮਝਿਆ ਨਾ, ਤੇ ਆਪਾਂ ਰੋਜ਼ ਪੜ੍ਹਦੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀਐ ਸਾਤ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਵਰਸ, ਪੜ੍ਹੀਐ ਜੇਤੇ ਮਾਸ। ਜਦੋਂ ਅਸੀਂ ਗੁਰਬਾਣੀ ਨੂੰ ਵਾਚੇ ਤੋਂ ਬਿਨਾਂ ਪੜ੍ਹਾਂਗੇ ਤੇ ਪੜ੍ਹ ਪੜ੍ਹ ਗੱਡੀਆਂ ਲੱਦਣ ਵਾਲੀ ਗੱਲ ਹੈ। ਕਿਉਂਕਿ ਸਤਿਗੁਰੂ ਜੀ ਸ਼ਬਦ ਦੱਸਦੇ ਆ ਨਾ, ਹੁਣ ਉਪਦੇਸ਼ ਸਮਝਿਆ ਹੀ ਸਾਨੂੰ ਪਤਾ ਲੱਗਣਾ ਕਿ ਇਸ ਸ਼ਬਦ ਵਿੱਚ ਸਾਨੂੰ ਸਤਿਗੁਰੂ ਜੀ ਕੀ ਕਹਿ ਰਹੇ ਆ, ਸਾਨੂੰ ਕਿਹੜੀ ਗੱਲ ਤੋਂ ਰੋਕਦੇ ਹਨ, ਕਿਹੜਾ ਕੰਮ ਸਾਨੂੰ ਕਰਨ ਵਾਸਤੇ ਕਹਿੰਦੇ ਹਨ, ਤੇ ਉਹ ਤਾਂ ਫਿਰ ਸਮਝ ਕੇ ਪਤਾ ਲੱਗਣਾ ਨਾ। ਆਪਾਂ ਕਹਿੰਦੇ ਪੜ੍ਹਨ ਦਾ ਆਪਾਂ ਸਮਝਣਾ, ਜਿਵੇਂ ਆਪਾਂ ਪੜ੍ਹਿਆ ਵੀ ਰਹਿਣ ਨਾ ਪਾਵੈ ਸੁਰ ਨਰ ਦੇਵਾ, ਵੀ ਇੱਥੇ ਕੋਈ ਵੀ ਮੁਨੀ ਜਨ ਰਾਜੇ ਰਾਣੇ ਕੋਈ ਵੀ ਨਹੀਂ ਰਿਹਾ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਹਨੇ ਹਰ ਹਰ ਧਿਆਇਆ, ਉਹ ਜਿਉਂਦੇ ਦਿਸਦੇ ਐ, ਜਿਨ੍ਹਾਂ ਨੇ ਪਰਮਾਤਮਾ ਦਾ ਦਰਸ਼ਨ ਕੀਤਾ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਕਿਉਂਕਿ ਜਿੱਡਾ ਵੀ ਮਰਜ਼ੀ ਹੋਵੇ ਬਾਦਸ਼ਾਹ, ਸਾਹ ਵਪਾਰੀ ਮਰਨਾ। ਐਦਾਂ ਜਦੋਂ ਅਸੀਂ ਗੁਰਬਾਣੀ ਨੂੰ ਸਮਝਾਂਗੇ, ਜੋ ਦੀਸੈ ਸੋ ਕੱਲ ਹੈ ਖਰਨਾ, ਜੋ ਤੈਨੂੰ ਦਿਸ ਰਿਹਾ ਹੈ ਇੱਕ ਦਿਨ ਨਾਸ ਹੋ ਜਾਣ ਵਾਲਾ ਹੈ। ਇਸ ਕਰਕੇ ਕੂੜੇ ਮੋਹਿ ਲਪਟ ਲਪਟਾਨਾ, ਛੋੜ ਚੱਲਿਆ ਤਾਂ ਫਿਰ ਪਛਤਾਨਾ। ਤੂੰ ਝੂਠ ਨਾਲ ਜੁੜਿਆ ਹੋਇਆ ਹੈ ਤੇ ਤੈਨੂੰ ਜਦੋਂ ਛੱਡ ਕੇ ਜਾਣਾ ਪਿਆ ਫਿਰ ਪੱਲੇ ਪਛਤਾਵਾ ਹੀ ਪੈਣਾ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਨੂੰ ਸਮਝਣ ਦਾ ਯਤਨ ਕਰ। ਹਮ ਬਾਰਕ ਮੁਗਧ ਇਆਣ ਪਿਤਾ ਸਮਝਾਵੇਂਗੇ। ਗੁਰੂ ਪਿਤਾ ਜੀ ਸਾਨੂੰ ਸਮਝਾਉਂਦੇ ਆ। ਤੇ ਜਦੋਂ ਅਸੀਂ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਕਲਾਸ ਅਟੈਂਡ ਕਰਦੇ ਹਾਂ, ਅਸਲ ਵਿੱਚ ਸੋਚ ਪਤਾ ਕੀ ਹੋਣੀ ਚਾਹੀਦੀ ਆ, ਸਾਡੇ ਤਨ ਦੀ ਖੁਰਾਕ ਹੈ। ਜਿੱਥੇ ਆਪਾਂ ਕਹਿੰਦੇ ਗੁਰੂ ਘਰ ਜਾਈਏ, ਲੰਗਰ ਛਕੀਏ, ਚਾਹ ਪਾਣੀ ਛਕੀਏ, ਉੱਥੇ ਸਾਡਾ ਇੱਕ ਧਿਆਨ ਜ਼ਰੂਰ ਹੋਣਾ ਚਾਹੀਦਾ ਕਿ ਅਸੀਂ ਗੁਰੂ ਦੇ ਚਰਨਾਂ ਵਿੱਚ ਇੱਕ ਕਲਾਸ ਅਟੈਂਡ ਕਰਨ ਵਾਸਤੇ ਜਾ ਰਹੇ ਹਾਂ। ਜਿਵੇਂ ਬੱਚਾ ਸਕੂਲ ਵਿੱਚ ਆਉਂਦਾ, ਬਹਿ ਕੇ ਟੀਚਰ ਦੀ ਗੱਲ ਨੂੰ ਸੁਣਦਾ ਹੈ ਤੇ ਸਮਝਦਾ ਹੈ। ਇਸੇ ਤਰ੍ਹਾਂ ਅਸੀਂ ਕਲਾਸ ਅਟੈਂਡ ਕਰਨ ਵਾਸਤੇ ਆਉਣਾ। ਹੇ ਸਤਿਗੁਰੂ ਜੀ ਸਾਨੂੰ ਫਿਰ ਸਮਝਾਉਂਦੇ ਆ, ਕਿਉਂਕਿ ਅਸੀਂ ਅਣਜਾਣ ਹਾਂ, ਸਾਨੂੰ ਪਤਾ ਨਹੀਂ ਹੈ। ਹਮ ਬਾਰਕ ਮੁਗਧ ਇਆਨ, ਪਿਤਾ ਸਮਝਾਵੇਂਗੇ। ਜਦੋਂ ਬੈਠਾਂਗੇ ਗੁਰੂ ਜੀ ਦੇ ਚਰਨਾਂ ਵਿੱਚ ਫਿਰ ਸਾਨੂੰ ਸਤਿਗੁਰੂ ਜੀ ਸਮਝਾਉਣਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਭਾਵੇਂਗੇ। ਕਿਉਂਕਿ ਪੁੱਤਰ ਮੁੜ ਮੁੜ ਹਰ ਵੇਲੇ ਭੁੱਲਦਾ ਹੈ, ਵਿਗਾੜ ਕਰਦਾ ਹੈ, ਵਿਕਾਰ ਕਰਦਾ ਹੈ, ਪਰ ਜਗਤ ਦੇ ਪਿਤਾ ਜੀਵ ਬੱਚੇ ਨੂੰ ਫਿਰ ਵੀ ਪਿਆਰੇ ਹੀ ਲੱਗਦੇ ਹਨ। ਉਹ ਦਇਆਵਾਨ ਹੈ। ਜਿਵੇਂ ਮਾਤਾ ਪਿਤਾ ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੈ। ਕਹਿੰਦੇ ਜਿਵੇਂ ਪਿਤਾ ਬੜੀਆਂ ਝਿੜਕਾਂ ਮਾਰਨ ਦੇ ਬਾਵਜੂਦ ਫਿਰ ਆਪਣੇ ਬੱਚੇ ਨੂੰ ਗਲ ਨਾਲ ਲਾ ਲੈਂਦਾ ਹੈ। ਕਿਉਂ ਝਿੜਕਦਾ ਹੈ? ਕਿਉਂਕਿ ਉਹਦੇ ਭਲੇ ਵਾਸਤੇ ਝਿੜਕਦਾ ਹੈ, ਉਹਦੇ ਫਾਇਦੇ ਵਾਸਤੇ ਝਿੜਕਦਾ ਹੈ। ਉਹਦੇ ਲਈ ਮਾਤਾ ਪਿਤਾ ਦੀ ਝਿੜਕ ਉਹਦੇ ਲਈ ਦਵਾਈ ਹੈ, ਦਵਾਈ ਦਾ ਕੰਮ ਕਰਦੀ ਹੈ। ਇਸ ਤਰ੍ਹਾਂ ਜਦੋਂ ਮਾਤਾ ਪਿਤਾ ਦੀ ਇਹ ਝਿੜਕਾਂ ਨੂੰ ਦਵਾਈ ਸਮਝ ਕੇ ਬੱਚਾ ਲੈਂਦਾ ਹੈ ਤਾਂ ਆਪਣੇ ਜੀਵਨ ਵਿੱਚ ਕਾਮਯਾਬ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਜੀ ਦੇ ਸ਼ਬਦ ਨੇ, ਗੁਰੂ ਜੀ ਦਾ ਸ਼ਬਦ ਉਪਦੇਸ਼ ਜਿਉਂ ਹੀ ਸਾਡੇ ਅੰਦਰ ਵਸਦਾ ਹੈ ਤੇ ਫਿਰ ਸਾਡਾ ਜੀਵਨ ਕਾਮਯਾਬ ਹੋ ਜਾਂਦਾ ਹੈ। ਸੁਤ ਖਿਨ ਖਿਨ ਭੂਲ ਵਿਗਾਰ, ਮਹਾਰਾਜ ਕਹਿੰਦੇ ਪੁੱਤਰ ਤਾਂ ਮੁੜ ਮੁੜ ਕੇ ਭੁੱਲਦਾ ਹੈ, ਬੱਚਾ ਤਾਂ ਮੁੜ ਮੁੜ ਕੇ ਭੁੱਲਦਾ ਹੈ।
ਪਰ ਜਗਤ ਦੇ ਪਿਤਾ ਜੀਵ ਬੱਚੇ ਨੂੰ ਫਿਰ ਵੀ ਪਿਆਰੇ ਹੀ ਲੱਗਦੇ ਹਨ। ਜੋ ਹਰ ਸੁਆਮੀ ਤੁਮ ਦੇਹੋ ਸੋਈ ਹਮ ਪਾਵੇਂਗੇ। ਹੇ ਸੁਆਮੀ, ਜੋ ਕੁਝ ਤੂੰ ਆਪ ਦਿੰਦਾ ਹੈ ਉਹੀ ਕੁਝ ਅਸੀਂ ਲੈ ਸਕਦੇ ਹਾਂ। ਜੋ ਤੁਸੀਂ ਸਾਨੂੰ ਬਖਸ਼ਿਸ਼ ਕਰਦੇ ਹੋ ਉਹੀ ਅਸੀਂ ਪ੍ਰਾਪਤ ਕਰਦੇ ਹਾਂ। ਮੋਹਿ ਦੂਜੀ ਨਾਹੀ ਠੌਰ, ਜਿਸ ਪਹਿ ਹਮ ਜਾਵਹਿਗੇ। ਤੈਥੋਂ ਬਿਨਾਂ ਮੈਨੂੰ ਹੋਰ ਕੋਈ ਥਾਂ ਹੀ ਨਹੀਂ ਸੁਝਦੀ ਜਿਸ ਕੋਲ ਅਸੀਂ ਜੀਵ ਜਾ ਸਕੀਏ। ਮੈਂ ਹੋਰ ਥਾਉ ਨਹੀਂ, ਜਿਸ ਪੈ ਕਰੋ ਬੇਨੰਤੀ। ਮੈਨੂੰ ਹੋਰ ਥਾਂ ਕੋਈ ਨਹੀਂ ਮੈਂ ਜਿੱਥੇ ਜਾ ਕੇ ਬੇਨਤੀ ਕਰ ਸਕਾਂ। ਮੈਂ ਹੋਰ ਥਾਉ ਨਹੀਂ ਜਿਸ ਪੈ ਕਰੋ ਬੇਨੰਤੀ। ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਮੇਰਾ ਦੁੱਖ ਸੁੱਖ ਤੇਰੇ ਪਾਸ ਹੈ। ਮੋਹਿ ਦੂਜੀ ਨਾਹੀ ਠੌਰ, ਮੈਨੂੰ ਹੋਰ ਕੋਈ ਦੂਜੀ ਥਾਂ ਨਹੀਂ ਹੈ ਜਿਸ ਪੈ ਹਮ ਜਾਵਹਿੰਗੇ। ਅਸਲ ਵਿੱਚ ਸਹਿਜਤਾ ਨਾਲ ਪੜ੍ਹਨਾ ਪਤਾ ਕੀ ਆ, ਜਿਹੜਾ ਆਪਾਂ ਰੋਜ਼ ਪੜ੍ਹਦੇ ਆ, ਅਸਲ ਵਿੱਚ ਅਸਲੀ ਸਹਿਜ ਪਾਠ ਇਹ ਆ। ਆਖੋ ਸਤਨਾਮ। ਅਸਲ ਸਹਿਜ ਪਾਠ ਸਹਿਜਤਾ ਨਾਲ ਕਰਨਾ, ਸਹਿਜਤਾ ਨਾਲ ਸਮਝਾਂ, ਇੱਕ ਲੰਬੇ ਸਮੇਂ ਲਈ ਪਾਠ ਆਪਾਂ ਕਹਿ ਦਈਏ। ਉਤਸ਼ਾਹ ਸਾਡੇ ਅੰਦਰ ਹੁੰਦਾ ਸੀ, ਠੀਕ ਆ ਵੀ ਗੁਰੂ ਜੀ ਦੇ ਚਰਨ ਪਵਾਉਣੇ ਚਾਹੀਦੇ ਆ ਘਰ ਵਿੱਚ, ਸਹਿਜ ਪਾਠ ਵੀ ਕਰਵਾਉਣਾ ਚਾਹੀਦਾ, ਅਖੰਡ ਪਾਠ ਸਾਹਿਬ ਵੀ ਕਰਵਾਉਣਾ ਚਾਹੀਦਾ। ਪਰ ਮਾਫ ਕਰਨਾ, ਵੇਖਣ ਵਿੱਚ ਇਹ ਆਇਆ ਕਿ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਜਾਂਦਾ, ਭੋਗ ਪੈ ਜਾਂਦਾ, ਪਰ ਪਰਿਵਾਰ ਕਈ ਵਾਰੀ ਨੇੜੇ ਵੀ ਨਹੀਂ ਆਉਂਦਾ। ਆਖੋ ਸਤਨਾਮ। ਇਹ ਜੇ ਵੇਖਣ ਵਿੱਚ ਆਉਂਦਾ ਕਈ ਵਾਰੀ, ਸੁਣਿਆ ਨਹੀਂ ਜਾਂਦਾ, ਕਿਉਂਕਿ ਮਨੁੱਖ ਰਿਸ਼ਤੇਦਾਰ ਸੱਜਣ ਮਿੱਤਰਾਂ ਵਿੱਚ ਉਲਝ ਜਾਂਦਾ ਹੈ। ਪਰ ਫਿਰ ਵੀ ਬੜਾ ਸਮਾਂ ਹੁੰਦਾ ਜੀ ਕੱਢੀਏ ਤਾਂ। ਕਿਹੜਾ ਸਮਾਂ ਹੁੰਦਾ ਜੀ? ਸ਼ਾਮ ਨੂੰ ਸਮਾਂ ਹੁੰਦਾ। ਸਾਰੇ ਰਿਸ਼ਤੇਦਾਰਾਂ ਨੂੰ ਕਵੇ ਸ਼ਾਮ ਨੂੰ ਵੀ ਆਓ ਭਾਈ, ਬਹਿ ਕੇ ਬਾਣੀ ਸੁਣੀਏ। ਫਿਰ ਅੰਮ੍ਰਿਤ ਵੇਲੇ ਹੁਣ 2-3 ਦਿਨ ਤਾਂ ਮਹਾਰਾਜ ਨੇ ਘਰ ਵਿੱਚ ਰਹਿਣਾ ਹੁੰਦਾ। ਮਸਾਂ ਸਤਿਗੁਰੂ ਜੀ ਆਪਣੇ ਘਰ ਜਾਂਦੇ ਆ, ਫਿਰ 3 ਦਿਨ ਆਪਣੇ ਘਰ ਮਹਾਰਾਜ ਨੇ ਰਹਿਣਾ ਹੁੰਦਾ। 3 ਦਿਨਾਂ ਵਿੱਚ ਅਸੀਂ 2 ਵਜੇ ਉੱਠ ਕੇ ਵੀ ਬੈਠ ਸਕਦੇ ਹਾਂ। 2 ਦਿਨ ਤਕਲੀਫ ਦੇਣੀ ਆ ਸਰੀਰ ਨੂੰ। 2 ਵਜੇ ਉੱਠ ਕੇ 3 ਵਜੇ ਉੱਠ ਕੇ ਬੈਠੀਏ ਤੇ ਗੁਰਬਾਣੀ ਸੁਣੀਏ।
ਤੇ ਫਿਰ ਜਦੋਂ ਅਸੀਂ ਪ੍ਰੇਮ ਨਾਲ ਬਾਣੀ ਸੁਣਦੇ ਹਾਂ ਜਾਂ ਕਥਾ ਸੁਣਦੇ ਰਹਿੰਦੇ ਹਾਂ, ਜਦੋਂ ਅਸੀਂ ਵਿਚਾਰ ਪਹਿਲਾਂ ਸੁਣਦੇ ਰਹੀਏ, ਫਿਰ ਜਦੋਂ ਅਸੀਂ ਪਾਠ ਸੁਣਦੇ ਹਾਂ, ਫਿਰ ਸਾਨੂੰ ਜ਼ਰੂਰ ਸਮਝ ਆਉਂਦੀ ਹੈ, ਕਿਉਂਕਿ ਵਿਚਾਰ ਨਾਲ ਜੁੜਿਆ। ਹੁਣ ਘਰ ਵਿੱਚ ਵਿਚਾਰ ਸੁਣਦਾ ਰਿਹਾ, ਮੰਨ ਲਓ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਜਰੀਏ ਨਾਲ ਵਿਚਾਰ ਸੁਣਦਾ ਰਿਹਾ ਬਾਣੀ ਦੀ, ਤੇ ਵਿਚਾਰ ਸੁਣਦਾ ਰਿਹਾ, ਫਿਰ ਜਦੋਂ ਜਿੱਥੇ ਵੀ ਤੂੰ ਜਾਏਂਗਾ ਬਾਣੀ ਪੜ੍ਹੀ ਜਾ ਰਹੀ ਹੈ, ਜਾਂ ਤੂੰ ਤੁਰਿਆ ਵੀ ਜਾਂਦਾ ਬਾਣੀ ਸਪੀਕਰ ਰਾਹੀਂ ਪੜ੍ਹੀ ਜਾ ਰਹੀ ਹੈ, ਤਾਂ ਤੈਨੂੰ ਸਮਝ ਕੁਛ ਨਾ ਕੁਛ ਸ਼ਬਦ ਨੇ ਜਿਹੜੇ ਉਹ ਜ਼ਰੂਰ ਆਉਣਗੇ। ਜੋ ਹਰ ਭਾਵੈ ਭਗਤ ਤਿਨਾ ਹਰ ਭਾਵੈਂਗੇ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਭਗਤ ਪ੍ਰਭੂ ਨੂੰ ਪਿਆਰੇ ਲੱਗਦੇ ਹਨ, ਉਹਨਾਂ ਨੂੰ ਪਰਮਾਤਮਾ ਜੀ ਪ੍ਰਭੂ ਜੀ ਪਿਆਰੇ ਲੱਗਦੇ ਹਨ। ਜੋਤੀ ਜੋਤ ਮਿਲਾਏ ਜੋਤ ਰਲ ਜਾਵੈਂਗੇ। ਉਹ ਭਗਤ ਪ੍ਰਮਾਤਮਾ ਦੀ ਜੋਤ ਵਿੱਚ ਆਪਣੀ ਜਿੰਦ ਮਿਲਾ ਕੇ ਪ੍ਰਭੂ ਦੀ ਜੋਤ ਨਾਲ ਇੱਕਮਿੱਕ ਹੋਏ ਰਹਿੰਦੇ ਹਨ। ਭਾਵ ਗੁਰੂ ਜੀ ਨਾਲ ਇੱਕਮਿੱਕ ਹੋ ਜਾਣਾ, ਗੁਰੂ ਜੀ ਦੇ ਵਿਚਾਰਾਂ ਨਾਲ ਸਹਿਮਤ ਹੋ ਜਾਣਾ। ਹਰਿ ਆਪੇ ਹੋਏ ਕਿਰਪਾਲ ਆਪ ਲਿਵ ਲਾਵੇਂਗੇ। ਫਿਰ ਸਤਿਗੁਰੂ ਜੀ ਜਦੋਂ ਦਿਆਲ ਹੋ ਕੇ, ਕਿਰਪਾ ਹੋ ਕੇ ਜੀਵਾਂ ਦੇ ਅੰਦਰ ਆਪ ਹੀ ਆਪਣਾ ਪਿਆਰ ਪੈਦਾ ਕਰਦੇ ਹਨ, ਪ੍ਰੇਮ ਪੈਦਾ। ਹੁਣ ਪ੍ਰੇਮ ਦੀ ਪਰਿਭਾਸ਼ਾ ਤੇ ਤੁਸੀਂ ਜਾਣਦੇ ਹੋ, ਪ੍ਰੇਮ ਦੇ ਉੱਪਰ ਦੀ ਕੋਈ ਚੀਜ਼ ਨਹੀਂ, ਪ੍ਰੇਮ ਤੋਂ ਸਭ ਕੁਝ ਵਾਰ ਦਿੰਦਾ ਮਨੁੱਖ, ਜਿੱਥੇ ਪ੍ਰੀਤ ਹੋਵੇ। ਇਸੇ ਤਰ੍ਹਾਂ ਜਿਨ੍ਹਾਂ ਦੀ ਗੁਰੂ ਨਾਲ ਪ੍ਰੀਤ ਪਈ, ਉਹਨਾਂ ਨੇ ਬੰਦ-ਬੰਦ ਕਟਵਾ ਲਏ। ਜਿਨ੍ਹਾਂ ਦੀ ਗੁਰੂ ਨਾਲ ਪ੍ਰੀਤ ਪਈ, ਉਹਨਾਂ ਨੇ ਖੋਪਰੀਆਂ ਲੁਹਾ ਲਈਆਂ। ਜਿਨ੍ਹਾਂ ਦੀ ਗੁਰੂ ਨਾਲ ਪ੍ਰੀਤ ਪਈ, ਨੀਹਾਂ ਵਿੱਚ ਚਿਣੇ ਗਏ। ਜਿਨ੍ਹਾਂ ਨੇ ਭਾਣਾ ਮੰਨਿਆ, ਪ੍ਰੀਤ ਪਈ, ਤਤੀਆਂ ਤਵੀਆਂ ਤੇ ਬਹਿ ਗਏ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾਏ। ਸਾਡੀ ਇੰਨੀ ਕੁ ਪ੍ਰੀਤ ਹੋਵੇ ਗੁਰਸਿੱਖਾ ਕਿ ਤੂੰ ਟੇਕ ਕੇ ਚੌਂਕੜਾ ਲਾ ਕੇ ਬੈਠ ਹੀ ਸਕੇ। ਆਖੋ ਸਤਨਾਮ। ਇੰਨੀ ਕੁ ਪ੍ਰੀਤ ਹੋਵੇ ਨਾ ਕਿ ਗੁਰੂ ਜੀ ਦਾ ਸ਼ਬਦ ਜਦੋਂ ਪਿਆਰ ਨਾਲ ਸੁਣੇਗਾ ਤੇ ਆਪੇ ਪਿਆਰ ਪੈਦਾ ਹੋ ਜਾਣਾ। ਜਨ ਨਾਨਕ ਸ਼ਰਨ ਦੁਆਰ ਹਰ ਲਾਜ ਰਖਾਵੇਂਗੇ। ਇਸ ਕਰਕੇ ਦਾਸ ਨਾਨਕ ਭਾਵ ਗੁਰੂ ਨਾਨਕ ਦੇਵ ਜੀ ਪ੍ਰਭੂ ਦੀ ਸ਼ਰਨ ਪਿਆ ਰਹਿੰਦਾ ਹੈ, ਪ੍ਰਭੂ ਦੇ ਦਰ ਤੇ ਡਿੱਗਾ ਰਹਿੰਦਾ ਹੈ, ਪ੍ਰਭੂ ਜੀ ਦੇ ਦਰ ਪਏ ਦੀ ਆਪ ਪਰਮਾਤਮਾ ਪੈਜ ਰੱਖਦਾ ਹੈ।
ਕਲਿਆਣ ਭੋਪਾਲੀ ਮਹੱਲਾ ਚੌਥਾ। ਕਲਿਆਣ ਭੋਪਾਲੀ ਭਾਵ ਰਾਗ ਕਲਿਆਣ ਭੋਪਾਲੀ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਹੈ। ਬੜੇ ਪਿਆਰੇ ਵਚਨ ਹਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਬੋਲ ਸਾਡੇ ਕੰਨਾਂ ਵਿੱਚ ਪੈਣ ਤੇ ਸਾਡੇ ਕੰਨ ਕੰਮ ਕਰਦੇ ਹੋਣ, ਸਾਡੀ ਰਸਨਾ ਕੰਮ ਕਰਦੀ ਹੋਵੇ, ਅੱਖਾਂ ਦਰਸ਼ਨ ਕਰਨ ਲਈ ਸਾਡੀ ਨਿਗਾਹ ਕਾਇਮ ਹੋਵੇ, ਇਹ ਬਹੁਤ ਵੱਡੀਆਂ ਦਾਤਾਂ ਨੇ ਗੁਰੂ ਪਿਆਰਿਓ। ਆਖੋ ਸਤਨਾਮ। ਤੁਸੀਂ ਇਦਾਂ ਸੋਚੋ ਵੀ ਜਿਹਦੇ ਕੰਨ ਕੰਮ ਨਹੀਂ ਕਰਦੇ, ਨਹੀਂ ਸੁਣਦਾ, ਕੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਬੋਲ ਉਹਨਾਂ ਦੇ ਕੰਨਾਂ 'ਚ ਪੈ ਸਕਦੇ? ਨਹੀਂ ਨਾ ਪੈ ਸਕਦੇ। ਗੁਰੂ ਰਾਮਦਾਸ ਮਹਾਰਾਜ ਜੀ ਦੇ ਬੋਲ ਕੰਨ ਵਿੱਚ ਪੈ ਜਾਣੇ ਇਹ ਤੇ ਛੋਟੀ ਗੱਲ ਹੈ। ਹੌਲੀ ਹੌਲੀ ਇਹਨਾਂ ਨੇ ਸਾਥ ਛੱਡ ਜਾਣਾ ਸਾਡਾ। ਅੱਖਾਂ ਸਾਥ ਛੱਡਣ ਲੱਗ ਜਾਂਦੀਆਂ, ਕੰਨ ਸਾਥ ਛੱਡਣ ਲੱਗ ਜਾਂਦੇ ਨੇ, ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ, ਫਿਰ ਆਵਾਜ਼ ਨਹੀਂ ਕਲੀਅਰ, ਆਵਾਜ਼ ਨਹੀਂ ਪੈਂਦੀ ਕੰਨਾਂ ਵਿੱਚ। ਕਿੱਡੇ ਸੁਭਾਗੇ ਨੇ ਉਹ ਕੰਨ ਜਿਨ੍ਹਾਂ ਵਿੱਚ ਗੁਰੂ ਜੀ ਦੇ ਬੋਲ ਪੈਂਦੇ ਆ। ਆਪਾਂ ਪੜ੍ਹਿਆ ਨਾ ਵੀ ਕਲਿਆਣ ਭੋਪਾਲੀ ਮਹੱਲਾ ਚੌਥਾ ਵੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਹੈ। ਕੰਨਾਂ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਬੋਲ ਪੈ ਜਾਣੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਦੂਖ ਨਿਵਾਰਨ ਨਾਰਾਇਣੇ। ਹੇ ਸੁਆਮੀ, ਤੂੰ ਸਭ ਜੀਵਾਂ ਦੇ ਦੁੱਖ ਦੂਰ ਕਰਨ ਵਾਲਾ ਹੈ, ਪਾਰ ਬ੍ਰਹਮ ਪਰਮੇਸ਼ਵਰ ਹੈ। ਸਗਲ ਭਗਤ ਜਾਚੈ ਸੁਖ ਸਾਗਰ, ਭਵਨਿਦ ਤਰਨ ਹਰ ਚਿੰਤਾ ਮਣੇ। ਹੇ ਸਭ ਦੀ ਮਨੋਕਾਮਨਾ ਪੂਰੀ ਕਰਨ ਵਾਲੇ ਸੁੱਖਾਂ ਦੇ ਸਮੁੰਦਰ, ਹੇ ਸੰਸਾਰ ਸਮੁੰਦਰ ਦੇ ਜਹਾਜ਼, ਸਾਰੇ ਹੀ ਭਗਤ ਤੇਰੇ ਦਰ ਤੋਂ ਦਾਤਾਂ ਮੰਗਦੇ ਹਨ। ਦੀਨ ਦਇਆਲ ਜਗਦੀਸ਼ ਦਮੋਦਰ, ਹਰਿ ਅੰਤਰ ਜਾਮੀ ਗੋਬਿੰਦੇ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਮਾਤਮਾ, ਜਗਤ ਦੇ ਈਸ਼ਵਰ, ਜਗਦੀਸ਼ ਭਾਵ ਜਗਤ ਦਾ ਈਸ਼ਵਰ, ਹੇ ਅੰਤਰਜਾਮੀ, ਤੇ ਨਿਰਭਉ ਜਨ ਸ਼੍ਰੀ ਰਾਮ ਧਿਆਇਆ, ਗੁਰਮਤਿ ਮੁਰਾਰ ਹਰ ਮੋਕੰਦੇ। ਮੋਕੰਦੇ ਭਾਵ ਮੁਕਤੀ ਦੇ ਦਾਤੇ, ਮੋਹ ਭਾਵ ਮੁਕਤੀ, ਮੁਕੰਦੇ।
ਇਸ ਤਰ੍ਹਾਂ ਮੁਕਤੀ ਦਾ ਦਾਤਾ ਪ੍ਰਮਾਤਮਾ, ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਮੱਤ ਲੈ ਕੇ ਤੈਨੂੰ ਸ਼੍ਰੀ ਰਾਮ ਨੂੰ ਸਿਮਰਿਆ ਹੈ, ਭਾਵ ਪ੍ਰਮਾਤਮਾ ਨੂੰ ਜਪਿਆ ਹੈ, ਉਹਨਾਂ ਨੂੰ ਕੋਈ ਵੀ ਦੁਨੀਆ ਦਾ ਡਰ ਪੋ ਨਹੀਂ ਸਕਦਾ। ਜਗਦੀਸ਼ਰ ਚਰਨ ਸ਼ਰਨ ਜੋ ਆਏ, ਤੇ ਜਨ ਭਵ ਨਦ ਪਾਰ ਪਰੇ। ਜਿਹੜੇ ਮਨੁੱਖ ਜਗਤ ਦੇ ਮਾਲਕ ਦੇ ਚਰਨਾਂ ਦੀ ਸ਼ਰਨ ਵਿੱਚ ਆਉਂਦੇ ਹਨ, ਉਹ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਭਗਤ ਜਨਾਂ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਹਰ ਕਿਰਪਾ ਕਰੇ। ਜਗਦੀਸ਼ਵਰ, ਜਿਹੜੇ ਮਨੁੱਖ ਜਗਤ ਦੇ ਮਾਲਕ ਦੇ ਚਰਨਾਂ ਦੀ ਸ਼ਰਨ ਵਿੱਚ ਆਉਂਦੇ ਆ, ਉਹ ਪਾਰ ਲੰਘ ਜਾਂਦੇ ਆ। ਭਗਤ ਜਨਾਂ ਕੀ ਪੈਜ ਹਰ ਰਾਖੈ, ਕਿਉਂਕਿ ਪਰਮਾਤਮਾ ਤੇ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ, ਲਾਜ ਰੱਖਦਾ ਹੈ। ਇਸੇ ਕਰਕੇ ਤੇ ਉਦਾਹਰਨ ਦਿੱਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਜੇ ਜਪਣਾ ਹੀ ਆ, ਪ੍ਰੀਤ ਕਰਨੀ ਹੈ ਤਾਂ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿ ਜਪਣਾ ਤੇ ਧਰੂ ਪ੍ਰਹਿਲਾਦ ਵਾਂਗੂ ਪ੍ਰੀਤ ਪਾ। ਤੇ ਉਹਨਾਂ ਨੇ ਜਪਿਆ ਜਿਨ੍ਹਾਂ ਨੇ, ਤੇ ਫਿਰ ਪਰਮਾਤਮਾ ਨੇ ਲਾਜ ਰੱਖੀ ਉਹਨਾਂ ਦੀ। ਹਮੇਸ਼ਾ ਵਾਹਿਗੁਰੂ ਪਰਮੇਸ਼ਵਰ ਆਪਣੇ ਭਗਤ ਦੀ ਲਾਜ ਰੱਖਦਾ ਹੈ, ਜੋ ਗੁਰੂ ਜੀ ਦੀ ਸ਼ਰਨ ਵਿੱਚ ਆਉਂਦਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।